ਜਦੋਂ ਆਗਾਜ਼ ਅੱਛਾ ਹੁੰਦਾ ਤਾਂ ਉਹਦਾ ਅੰਜਾਮ ਵੀ ਅੱਛਾ ਹੀ ਹੁੰਦਾ। ਕਦੇ ਕਿਸੇ ਨੇ ਸੋਚਿਆ ਸੀ ਕਿ ਮਹਿਲ ਕਲਾਂ 'ਚ ਵੀ ਬੀਜੇਪੀ ਦਾ ਪੇਂਡੂ ਇਲਾਕਾ, ਜਿਹੜਾ ਕਹਿੰਦੇ ਆ ਕਿ ਪਿੰਡਾਂ 'ਚ ਨਹੀਂ ਜਾਣ ਦੇਣੇ, ਪਿੰਡਾਂ 'ਚ ਦੇ ਸੂਬੇ ਦੇ ਅੰਦਰ 26,000 ਬੂਥ ਆ, ਉਹਦੇ 'ਚ 19,000 ਬੂਥ ਸਾਡਾ ਬਣਿਆ ਹੋਇਆ ਤੇ ਉਹ ਪਿੰਡਾਂ 'ਚ ਹੀ ਨੇ। ਤੇ ਜਦੋਂ ਅਸੀਂ ਪਿੰਡਾਂ 'ਚ ਹੀ ਰਹਿੰਦੇ, ਸਾਨੂੰ ਕਿੱਥੇ ਕੱਢਣਗੇ? ਗੱਲ ਤਾਂ ਇਹ ਆ, ਇਹ ਜਿਹੜੀਆਂ ਗੱਲਾਂ ਨੇ ਇਸ ਨੂੰ ਅਸਲ 'ਚ ਰਾਜਨੀਤਿਕ ਆਤੰਕਵਾਦ ਕਹਿੰਦੇ ਆ। ਇਹ ਨਹੀਂ ਹੋਣਾ ਚਾਹੀਦਾ।
ਭਾਜਪਾ ਦੇ ਉਮੀਦਵਾਰ ਦੇ ਐਲਾਨ 'ਚ ਦੇਰੀ ਹੋ ਰਹੀ ਹੈ, ਕੀ ਮਾਮਲਾ ਕੀ ਹੈ? ਕਿਤੇ ਪੇਚ ਫਸਿਆ ਹੋਇਆ?
ਕੋਈ ਦੇਰੀ ਨਹੀਂ ਹੋਣੀ, ਆਜੂ 2-4 ਘੰਟਿਆਂ 'ਚ ਹੀ ਆਜੂਗਾ ਹੁਣ।
ਤੁਹਾਡਾ ਵੀ ਨਾਂ ਆ ਰਿਹਾ ਵਿੱਚ ਬਤੌਰ ਕੈਂਡੀਡੇਟ।
ਮੈਨੂੰ ਕਹਿਣਗੇ ਤਾਂ ਮੈਂ ਲੜੂੰਗਾ।
ਗਰੇਵਾਲ ਸਾਹਿਬ, ਤੁਸੀਂ ਜਿਨ੍ਹਾਂ ਨੂੰ ਆਪਣਾ ਕਹਿ ਰਹੇ ਹੋ, ਬਾਹਰ ਬੈਠੇ ਨੇ, ਰੋਸ ਪ੍ਰਦਰਸ਼ਨ ਕਰਦੇ ਨੇ, ਉਹ ਐਲਾਨ ਕਰ ਰਹੇ ਨੇ ਵੀ ਭਾਜਪਾ ਦਾ ਪਿੰਡਾਂ ਦੇ ਵਿੱਚ ਵਿਰੋਧ ਕਰਾਂਗੇ, ਪਿੰਡਾਂ 'ਚ ਨਹੀਂ ਵੜਨ ਦੇਵਾਂਗੇ।
ਕਰਨ। ਦੇਖੋ, ਇੱਕ ਮਿੰਟ, ਇੱਕ ਮਿੰਟ, ਉਹ ਸੁਣ ਲਓ ਭਾਈ, ਆ ਪਿੰਡ ਨਹੀਂ ਹੈ ਸਾਡੇ ਨਾਲ ਹੀ ਚਾਹੀਦਾ।
ਕਿਵੇਂ ਚੋਣ ਮੁਹਿੰਮ ਭਾਜਪਾ ਪਿੰਡਾਂ ਦੇ ਵਿੱਚ ਕਿਵੇਂ ਚਲਾਓਗੇ?
ਐਵੇਂ ਵਿਰੋਧ ਦੇ ਲਈ ਵਿਰੋਧ ਨਾ ਹੋਵੇ। ਜੇ ਕੋਈ ਸਾਡੇ 'ਚ ਕਮੀ ਲੱਗਦੀ ਆ ਤਾਂ ਉਹ ਵਿਰੋਧ ਕਰਨ, ਜੇ ਕਮੀ ਨਹੀਂ ਹੈ ਸੱਚਾਈ ਨਾਲ ਗੱਲਬਾਤ ਕਰਨਗੇ, ਦੱਸਾਂਗੇ ਉਹਨਾਂ ਨੂੰ ਭਾਈ ਆਹ ਗੱਲ ਹੈ, ਠੀਕ ਹੈ। ਇਸ ਵੇਲੇ ਕਿਸੇ ਦੀ ਕੋਈ ਸਰਕਾਰ ਨਹੀਂ ਹੈ, ਕੋਈ ਨੋਟੀਫਿਕੇਸ਼ਨ ਨਹੀਂ ਹੋ ਸਕਦਾ, ਤਾਂ ਇਸ ਵੇਲੇ ਅੰਦੋਲਨ ਦਾ ਜਾਂ ਇਹਨਾਂ ਚੀਜ਼ਾਂ ਦਾ ਕੋਈ ਮਤਲਬ ਹੀ ਨਹੀਂ ਕਿ ਆਮ ਆਦਮੀ ਪਾਰਟੀ ਉਹਨਾਂ ਲਈ ਬਹੁਤ ਵਧੀਆ ਕੰਮ ਕਰ ਰਹੀ ਹੈ। ਉਹਨਾਂ ਨੇ ਐਮਐਸਪੀ ਦੇਤੀ ਜਿਹੜੀ ਸਟੇਟ ਗਵਰਨਮੈਂਟਸ ਨੇ, ਕੇਰਲਾ ਨੇ ਦਿੱਤੀ ਹੋਈ ਆ, ਹਰਿਆਣਾ ਨੇ ਦਿੱਤੀ ਹੋਈ ਆ, ਬਾਕੀ ਸਰਕਾਰਾਂ ਨੇ ਦਿੱਤੀ ਹੋਈ ਆ, ਉਹਨਾਂ ਨੇ ਦਿੱਤੀ। ਜਦੋਂ ਉਹਨਾਂ ਨੇ ਨਹੀਂ ਦਿੱਤੀ ਤੇ ਫਿਰ ਉਹ ਉਹਨਾਂ ਨੂੰ ਕਿਉਂ ਨਹੀਂ ਪੁੱਛਦੇ, ਸਾਨੂੰ ਪੁੱਛਦੇ ਆ।
ਅਕਸਰ ਬੜੀ ਬੇਬਾਕੀ ਨਾਲ ਗੱਲ ਕਰਦੇ ਹੋ, ਮੰਨਦੇ ਹੋ ਕਿ ਇਹ ਸਾਰਾ ਆਮ ਆਦਮੀ ਪਾਰਟੀ ਦਾ ਪਲਾਨ ਹੈ ਸਾਰਾ ਕੁਝ?
ਬਿਲਕੁਲ ਪਲੈਨਡ ਆ। ਔਰ ਇਹ ਹੁਣ ਜਿਹੜੀ ਉੱਥੇ ਮੈਂ ਕਿਸੇ ਦੀ ਵੀ ਮੌਤ ਹੋ ਜੇ ਉਸ ਨੂੰ ਬੁਰਾ ਮੰਨਦਾ ਤੇ ਮੈਂ ਉਸ ਦਾ ਉਹ ਪਰਿਵਾਰ ਨਾਲ ਮੇਰੀ ਹਮਦਰਦੀ ਵੀ ਹੈ। ਹੁਣ ਸਾਡੇ ਉੱਥੇ ਰਾਜਪੁਰੇ ਜਿਹੜਾ ਸਿਹਰਾ ਪਿੰਡ ਦੇ ਅੰਦਰ ਹੋਇਆ, ਮਹਾਰਾਣੀ ਸਾਹਿਬਾਂ ਗਏ ਸੀ, ਤਾਂ ਉਹ ਕੀ ਹੋਇਆ, ਕਿਸੇ ਨੇ ਕੁਛ ਨਹੀਂ ਕਿਹਾ, ਆਪਣੇ ਆਪ ਹੀ ਹਾਰਟ ਫੇਲਿਅਰ ਹੋ ਜਾਂਦਾ, ਗਿਰ ਗਿਆ। ਉਸ ਤੋਂ ਬਾਅਦ ਉਹ ਕੌਣ ਸੀ ਬੰਦਾ, ਸੁਖਦੇਵ ਸਿੰਘ ਉਹਦਾ ਨਾਂ ਸੀ, ਉਹ ਸ਼੍ਰੋਮਣੀ ਅਕਾਲੀ ਦਲ ਦਾ ਪਦਾਧਿਕਾਰੀ ਆ, ਆਫਿਸ ਬੇਅਰਰ, ਠੀਕ ਹੈ। ਤੇ ਇਦਾਂ ਹੀ ਕਰਕੇ ਬਾਕੀ ਵੀ ਕੋਈ ਆਮ ਆਦਮੀ ਪਾਰਟੀ ਦਾ ਆਫਿਸ ਬੇਅਰਰ ਆ, ਕੋਈ ਕਿਸੇ ਦਾ। ਇਹ ਪਾਰਟੀਆਂ ਵੱਲੋਂ ਪ੍ਰੇਰਿਤ ਨੇ, ਕਿਸਾਨ ਹਿੱਤਾਂ ਤੋਂ ਪ੍ਰੇਰਿਤ ਨਹੀਂ ਹੈਗੇ। ਇਸ ਕਰਕੇ ਮੈਂ ਤਾਂ ਇਹ ਕਹਿਣਾ ਕਿ ਗੱਲ ਕਰੋ ਕਿਸਾਨ ਹਿੱਤ ਦੀ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਮਸਲੇ ਹੈਗੇ ਆ, ਮਸਲਿਆਂ ਦਾ ਹੱਲ ਕਰਨਾ ਤੇ ਉਹ ਅਸੀਂ ਕਿਸਾਨ ਦੇ ਨਾਲ ਖੜ੍ਹੇ ਹਾਂ, ਡਟ ਕੇ ਖੜ੍ਹੇ ਹਾਂ, ਠੀਕ ਹੈ। ਅਸੀਂ ਕੋਈ ਉਹਨਾਂ ਦੇ ਵਿਰੋਧੀ ਨਹੀਂ ਹੈਗੇ। ਸਾਨੂੰ ਤਾਂ ਖਾਮਖਾਹ ਵਿਰੋਧੀ ਬਣਾਈ ਜਾਂਦੇ ਧੱਕੇ ਮਾਰ ਮਾਰ ਕੇ। ਜੇ ਮੈਨੂੰ ਕੁੱਟਣ ਨਾਲ ਉਹਨਾਂ ਦਾ ਮਸਲਾ ਹੱਲ ਹੁੰਦਾ ਹੋਵੇ, ਮੈਂ ਆਪ ਹੀ ਚਲਾ ਜਾਂਦਾ ਉਹਨਾਂ ਕੋਲ, ਭਾਈ ਸਾਰੇ ਕਿਸਾਨ ਸੁਖੀ ਹੋ ਜਾਣਗੇ, ਆ ਮੇਰੇ ਮਾਰੋ ਦੋ ਤਲਵਾਰਾਂ, ਠੀਕ ਹੈ, ਮੈਂ ਚਲਾ ਜਾਂਦਾ ਤੁਹਾਡੇ ਨਾਲ। ਉਹਨਾਂ ਨੂੰ ਪੁੱਛਿਆ ਜੇ ਉਹਦੇ ਨਾਲ ਹੱਲ ਹੁੰਦਾ। ਸਾਡੇ ਵਰਕਰਾਂ ਨੂੰ ਤੰਗ ਕਰਕੇ ਕੀ ਮਿਲੇਗਾ? ਅਸੀਂ ਤਾਂ ਸਧਾਰਨ ਬੰਦੇ ਹਾਂ, ਆਮ ਆਦਮੀ ਤਾਂ ਅਸੀਂ ਹਾਂ, ਉਹ ਤਾਂ ਹੁਣ ਖਾਸ ਹੋ ਗਏ। 100-100 ਗੱਡੀਆਂ ਚੱਲਦੇ ਨੇ ਔਰ 2-2 ਹਜ਼ਾਰ ਦੀ ਸਿਕਿਉਰਿਟੀ ਨਾਲ ਆ, ਤੇ ਉੱਧਰ ਕੇਜਰੀਵਾਲ ਦਾ 45 ਕਰੋੜ ਦਾ ਮਕਾਨ ਆ, ਠੀਕ ਹੈ ਨਾ ਗੱਲ। ਤੇ ਉਹ ਤਾਂ ਖਾਸ ਆਦਮੀ ਹੋ ਗਏ, ਆਮ ਤਾਂ ਅਸੀਂ ਹਾਂ ਜਿਹੜੇ ਆ ਬੈਠੇ।
ਆਮ ਆਦਮੀ ਪਾਰਟੀ ਦੇ ਸਰਕਾਰ ਦੇ ਪੰਜ ਮੰਤਰੀ ਚੋਣ ਮੈਦਾਨ 'ਚ ਨੇ, ਕੀ ਕਹਿਣਾ ਚਾਹੋਗੇ?
ਉਹ ਲੀਡਰਸ਼ਿਪ ਕ੍ਰਾਈਸਿਸ ਆ, ਉਹਨਾਂ ਕੋਲ ਲੀਡਰਸ਼ਿਪ ਹੈ ਹੀ ਨਹੀਂ।
ਤੇ ਤੁਸੀਂ ਦੇਖਿਓ ਆ ਰਿਜ਼ਲਟ ਤੋਂ ਬਾਅਦ ਪਤਾ ਲੱਗ ਜੂ। ਉਹ 13-0 ਕਹਿੰਦੇ ਆ, 0-13 ਆਊਗਾ, ਤੁਸੀਂ ਦੇਖ ਲੈਣਾ।
ਦਾਅਵਾ ਕਰਦੇ ਹੋ ਕਿ ਲੋਕ ਸਭਾ ਸੰਗਰੂਰ ਤੋਂ ਬਹੁਤੇ ਕੈਂਡੀਡੇਟ ਬਾਹਰੋਂ ਨੇ, ਭਾਜਪਾ ਦਾ ਕੈਂਡੀਡੇਟ ਲੋਕਲ ਹੋਏਗਾ?
ਲੋਕਲ ਹੋਏਗਾ।
ਪੱਕਾ ਹੋਏਗਾ?
ਹੈਂ, ਹਾਂ,
ਲੋਕਲ ਹੋਏਗਾ। ਹਰਜੀਤ ਸਿੰਘ ਗਰੇਵਾਲ ਵੀ ਹੋ ਸਕਦਾ, ਕਿਉਂਕਿ ਅੱਜ ਨਾਮ ਆ ਰਿਹਾ ਸਾਹਮਣੇ।
ਨਹੀਂ ਕੋਈ ਗੱਲ ਨਹੀਂ, ਜੇ ਨਾਮ ਆਉਂਦਾ ਮੈਨੂੰ ਤਾਂ ਮੋਦੀ ਜੀ ਜੋ ਹੁਕਮ ਕਰਨਗੇ ਮੈਂ ਤਾਂ ਉਹੀ ਕਰਨਾ, ਠੀਕ ਹੈ। ਮੈਂ ਉਹਨਾਂ ਤੋਂ ਬਾਹਰ ਨਹੀਂ, ਆਪਣੀ ਪਾਰਟੀ ਦੀ ਲੀਡਰਸ਼ਿਪ ਤੋਂ ਮੈਂ ਕਦੇ ਕਿਸੇ ਚੀਜ਼ ਦੀ ਮੰਗ ਨਹੀਂ ਕੀਤੀ। ਮੈਨੂੰ ਤਾਂ ਆਪਣੇ ਆਪ ਮੇਰਾ ਰੋਲ ਤੈਅ ਕਰਦੇ ਆ ਕਿ ਵੀ ਤੂੰ ਕੀ ਕਰਨਾ। ਜੇ ਮੈਨੂੰ ਇੱਥੇ ਭੇਜਣਗੇ ਇੱਥੇ ਆ ਜਾਊਂਗਾ, ਕਿਤੇ ਹੋਰ ਭੇਜਣਗੇ ਉੱਥੇ ਚਲਾ ਜਾਊਂਗਾ। ਮੈਂ ਹਰਿਆਣਾ 'ਚ 5.5 ਸਾਲ ਕੰਮ ਕੀਤਾ ਪਾਰਟੀ ਦਾ, ਅੰਡੇਮਾਨ ਨਿਕੋਬਾਰ 'ਚ 1 ਸਾਲ ਰਿਹਾ, ਉਦੋਂ ਸਾਡਾ MP ਨਹੀਂ ਹੁੰਦਾ ਸੀ, ਮੇਰੀ ਡਿਊਟੀ ਲੱਗੀ ਤੇ ਉਸ ਤੋਂ ਬਾਅਦ ਸਾਡਾ ਮੈਂਬਰ ਪਾਰਲੀਮੈਂਟ ਹੁੰਦਾ ਉੱਥੋਂ ਵਿਸ਼ਨੂੰ ਪਦਰੇ।
ਵਿਦੇਸ਼ੀ ਫੰਡਿੰਗ ਦੇ ਨਾਂ ਤੇ ਕੇਜਰੀਵਾਲ ਦੇ ਖਿਲਾਫ NIA ਦੀ ਜਾਂਚ ਦੇ ਆਦੇਸ਼ ਗਵਰਨਰ ਨੇ ਦਿੱਤੇ ਨੇ, ਕੀ ਕਹਿਣਾ ਚਾਹੋ?
ਉਹ ਜਿਹੜਾ ਗਲਤ ਕੰਮ ਕਰੇਗਾ ਉਹਦਾ ਭੁਗਤਾਨ ਕਰੇਗਾ। ਦੇਖੋ, ਅਪਰਾਧੀ ਨੇ ਤਾਂ ਆਖਰ ਫਸਣਾ ਹੁੰਦਾ। ਉਹਦੇ 'ਚ ਮੈਂ ਇਹ ਕਹਿਣਾ, ਜਿਹੜਾ ਇਹ ਕਹਿੰਦੇ ਨਾ ਸੰਵਿਧਾਨ ਨੂੰ ਖਤਰਾ ਸਾਡੇ ਕੋਲੋਂ, ਸਾਡੇ ਕੋਲੋਂ ਕਿੱਥੋਂ ਖਤਰਾ ਹੋ ਗਿਆ? ਮੈਂ ਇੰਨਾ ਲੰਬਾ ਨਹੀਂ ਬੋਲਣਾ ਸੀ, ਇਸ ਕਰਕੇ ਦੱਸਿਆ ਨਹੀਂ ਬਈ ਸੰਵਿਧਾਨ ਦਾ ਪਾਰਟ ਨਿਆਂਪਾਲਿਕਾ ਹੈ ਨਾ, ਜੁਡੀਸ਼ਰੀ ਉਹਦਾ ਪਾਰਟ ਹੈ ਸੰਵਿਧਾਨ ਦਾ, ਤੇ ਜੁਡੀਸ਼ਰੀ ਦੇ ਖਿਲਾਫ ਹੀ ਇਹ ਰੈਲੀਆਂ ਕਰਦੇ ਨੇ ਕਿ ਕੇਜਰੀਵਾਲ ਨੂੰ ਕਿਉਂ ਜੇਲ੍ਹ ਭੇਜਤਾ ਜੀ, ਕੇਜਰੀਵਾਲ ਨਾਲ ਕਿਉਂ ਇੱਦਾਂ ਹੋਇਆ ਜੀ। ਜੇਲ੍ਹ ਤਾਂ ਅਸੀਂ ਥੋੜ੍ਹਾ, ਭਾਜਪਾ ਨੇ ਥੋੜ੍ਹਾ ਭੇਜਿਆ, ਨਿਆਂਪਾਲਿਕਾ ਨੇ ਭੇਜਿਆ। ਨਿਆਂਪਾਲਿਕਾ ਦੇ ਖਿਲਾਫ ਕਰਦੇ, ਸੰਵਿਧਾਨ ਦੇ ਖਿਲਾਫ ਹੀ ਸਾਜ਼ਿਸ਼ ਰਚ ਰਹੇ ਆ। ਇਹ ਸਾਰੀ ਇੰਡੀ ਗਠਬੰਧਨ ਜਿਹੜੇ ਇਕੱਠੇ ਹੋਏ ਨੇ ਉਹਦੇ 'ਚ ਇਕੱਠੇ ਨੇ ਸੰਵਿਧਾਨ ਦਾ ਨੁਕਸਾਨ ਕਰਨ 'ਚ। ਅਸੀਂ ਤਾਂ ਸੰਵਿਧਾਨ ਦੀ ਰੱਖਿਆ ਕਰਦੇ ਹਾਂ, ਔਰ ਮੋਦੀ ਜੀ ਨੇ ਤਾਂ ਸਾਨੂੰ ਕਿਹਾ ਹੋਇਆ ਕਿ ਅਦਾਲਤ ਤੁਹਾਡੇ ਵੀ ਖਿਲਾਫ ਅਗਰ ਕੋਈ ਆਦੇਸ਼ ਦਿੰਦੀ ਆ ਤਾਂ ਸਿਰ ਝੁਕਾ ਕੇ ਮੰਨੋ, ਉਸ ਨੂੰ ਅਪੀਲ ਕਰੋ, ਦੁਬਾਰਾ ਅਦਾਲਤ 'ਚ ਜਾ ਕੇ ਚਾਰਾਜੋਈ ਕਰੋ। ਇਹ ਵੀ ਉੱਦਾਂ ਹੀ ਕਰੇ। ਇਹਨੂੰ ਜੇ ਜਾਂਚ ਏਜੰਸੀ ਬੁਲਾਉਂਦੀ ਹੈ ਤਦ ਨਹੀਂ ਜਾਂਦੇ। ਔਰ ਮੈਂ ਸਮਝਦਾ ਕਿ ਭਗਵੰਤ ਮਾਨ ਜਿਹੜਾ, ਇਹਨੂੰ ਤਾਂ ਇਹੀ ਨਹੀਂ ਪਤਾ ਕਿ ਇਹ ਜਿਹੜਾ ਸ਼ਾਸਨ ਆ ਇਹ ਕਿੱਦਾਂ ਚੱਲਦਾ।
ਗਰੇਵਾਲ ਸਾਹਿਬ, ਇੱਕ
ਇਹ ਵਿਧਾਨ ਸਭਾ 'ਚ ਜਿਹੜੇ ਬੋਲਦੇ ਆ, ਰਾਜਾ ਵੜਿੰਗ ਨੂੰ ਕੀ ਕਹਿ ਰਹੇ ਸੀ? ਓਏ ਚੁੱਪ ਕਰ ਜਾ ਬਈ, ਤੂੰ ਥਾਣੇਦਾਰ ਆ ਭਰਾਵਾ, ਤੂੰ ਪੁਲਿਸ ਆਫੀਸਰ ਨਹੀਂ ਹੈ, ਤੈਨੂੰ ਮੈਂ 4 ਦਿਨ ਬਾਅਦ ਵੀ ਚੁੱਪ ਕਰੇਗਾ, ਤੇਰੇ ਖਿਲਾਫ ਫਾਈਲਾਂ ਪਈਆਂ ਮੇਰੇ ਕੋਲ। ਇਹ ਵਿਧਾਨ ਸਭਾ ਦੀ ਭਾਸ਼ਾ ਜੀ, ਇਹ ਵਿਧਾਨ ਸਭਾ 'ਚ ਕੀਤਾ ਜਾਊਗਾ। ਇਹੋ ਜਿਹਾ ਮੁੱਖ ਮੰਤਰੀ ਸਾਨੂੰ ਚਾਹੀਦਾ। ਇਸ ਤਰ੍ਹਾਂ ਦੀ ਅਸੀਂ ਵਿਧਾਨ ਸਭਾ ਚਲਾਵਾਂਗੇ। ਇਹ ਲੋਕਤੰਤਰ ਦਾ ਅਸੀਂ ਸਤਿਕਾਰ ਕਰਦੇ ਹਾਂ। ਇਹ ਡੈਮੋਕ੍ਰੇਸੀ ਦੇ ਲਈ ਇੱਕ ਅਪਰਾਧ ਆ। ਭਗਵੰਤ ਮਾਨ ਅਪਰਾਧੀ ਆ ਲੋਕਤੰਤਰ ਦਾ।
ਗਰੇਵਾਲ ਜੀ, ਤੁਸੀਂ ਭਾਸ਼ਣ ਦੇ ਵਿੱਚ ਕਿਹਾ ਸੀ ਕਿ ਅਸੀਂ 2027 ਦੀ ਤਿਆਰੀ ਕਰ ਰਹੇ ਹਾਂ, 24 ਨੂੰ ਕਿਵੇਂ ਦੇਖਦੇ ਹੋ ਫਿਰ ਤੁਸੀਂ ਅੱਜ 27 ਦੀ ਜਿਹੜੀ ਅੱਜ ਤਿਆਰੀ ਕਰ?
ਹਾਂ, 24 ਤੋਂ ਸਾਡੀ ਸਰਕਾਰ ਬਣੀ ਰਹੀ ਆ, 400 ਪਾਰ ਵਾਲੀ ਗੱਲ ਹੈਗੀ ਆ, ਦੁਨੀਆ ਨੇ ਸਵੀਕਾਰ ਕਰ ਲਿਆ। ਇੱਥੇ ਪੰਜਾਬ ਵਿਧਾਨ ਸਭਾ 'ਚ ਅਸੀਂ ਦੋ ਆ ਜੇ, ਤੇ ਅਸੀਂ ਇੱਥੇ ਵੀ ਜਾ ਕੇ ਜਿੰਨੇ ਵੀ ਹੋਣਾ ਅੱਗੇ ਵਧਣਾ ਤੇ ਸਰਕਾਰ ਬਣਾਉਣ ਦੇ ਉਸ ਚਾਹਣਾ।
ਉਹ ਕਿਸਾਨਾਂ ਦਾ ਦੋਸ਼ ਹੈ ਵੀ ਜਿਹੜਾ ਦੇਸ਼ ਦੇ ਅੰਨਦਾਤੇ ਨੂੰ ਇਹਨਾਂ ਨੇ ਰਾਜਧਾਨੀ ਦੇ ਵਿੱਚ ਜਾਣ ਨਹੀਂ ਦਿੱਤਾ, ਵੀ ਇਹਨਾਂ ਨੂੰ ਲੋਕਾਂ ਦੀਆਂ ਜਿਹੜਾ ਵੋਟਾਂ ਮੰਗਣ ਦਾ ਕੋਈ ਅਧਿਕਾਰ ਨਹੀਂ।
ਅਰੇ ਭਾਈ ਆਹ ਸੁਣ ਲਓ, ਉਹ ਵੀ ਸੁਣ ਲਓ, ਮੈਂ ਤੁਹਾਡਾ ਸਮਝ ਗਿਆ, ਬੜਾ ਅੱਛਾ ਸਵਾਲ ਆ। ਉੱਥੇ ਜਾ ਕੇ ਟਰੈਕਟਰ ਟਰਾਲੀਆਂ ਲਿਜਾ ਕੇ ਜੇ ਤੁਸੀਂ ਪਿੰਡ ਵਸਾ ਲਓਗੇ ਤਾਂ ਰਾਜਧਾਨੀ ਦਾ ਕੀ ਹਾਲ ਹੋਊਗਾ? ਉਹ ਥੋੜ੍ਹਾ ਅਲਾਉ ਕੀਤਾ ਜਾ ਸਕਦਾ। ਕਿਸਾਨ ਕਰਕੇ ਆਏ ਰੈਲੀ ਆ ਤੁਹਾਡੇ ਉਗਰਾਹਾਂ ਸਾਹਿਬ ਤੇ ਬਾਕੀ ਸਾਰੇ ਗਏ ਆ, ਪੁੱਛ ਲਓ, ਮੇਰੇ ਸਾਹਮਣੇ ਬਿਠਾ ਲਓ।
ਉਹ ਤਰ੍ਹਾਂ ਟਰੈਕਟਰ ਟਰਾਲੀ ਦਾ ਕਿਸਾਨਾਂ ਦਾ ਗੱਡਾ ਜੀ, ਉਹ ਕਹਿੰਦੇ ਸਾਡਾ ਸਾਧਨ ਹੈ ਜੀ।
ਗੱਡੇ ਨੂੰ ਮਤਲਬ ਤੁਸੀਂ ਲਾ ਕੇ ਸ਼ਹਿਰ 'ਚ ਜਾ ਕੇ ਵਸਾ ਦਿਓਗੇ ਰਾਜਧਾਨੀ ਨੂੰ, ਹੈਂ? ਉਹਦੀ ਖੂਬਸੂਰਤੀ ਤਾਂ ਪੂਰੇ ਦੇਸ਼ ਦੀ ਸਨਮਾਨ ਹੈਗਾ, ਉਹਨੂੰ ਵੀ ਭੰਗ ਕਰੋਗੇ।
ਇਹ ਗੱਡੇ ਦੀ ਕੀ ਮਤਲਬ ਗੱਡਾ, ਮੈਂ ਵੀ ਕਿਸਾਨ ਹੀ ਆ, ਮੈਨੂੰ ਵੀ ਪਤਾ ਉਹ ਗੱਡਾ।